ਵਿਕਰਾਂਤ ਭਾਜੀ ਵਿਕਰਾਂਤ ਕਿੱਥੋਂ ਦਾ ਰਹਿਣ ਵਾਲਾ ਫੈਗ ਗੁਣਾਣਾਪੁਰੇ ਰਹਿਣ ਵਾਲਾ ਆ ਕੀ ਗੱਲ ਗਰੀ ਨੰਬਰ 15 ਭਾਈ ਮੈਂ ਨਾ ਮਹੀਨਾ ਪਹਿਲਾਂ ਕੋਡ ਮੈਰੀ ਕਰਾਈ ਸੀ ਲਵ ਮੈਰੀ ਕਰਾਈ ਸੀ ਠੀਕ ਆ ਜੀ ਤੇ ਮੈਂ ਐਸਸੀ ਸਾਹਿਬ ਨੂੰ ਬੇਸ਼ਵੀ ਹੋਇਆ ਸੀ ਠੀਕ ਆ ਕੋਡ ਚ ਗਿਆ ਸੀ ਸਟੇ ਉਹਦੇ ਵੱਲ ਲੱਤੇ ਸੀ ਤੇ ਇਹਦੇ ਘਰਜਾਂ ਨੂੰ ਬੜਾ ਮਨਾਉਣ ਦੀ ਕੋਸ਼ਿਸ਼ ਕੀਤੀ ਹੱਥ ਜੋੜ ਕੇ ਮਨਾਉਣ ਦੀ ਮਹੀਨਾ ਪਹਿਲੇ ਅਰਦਾਸ ਕੀਤੀ ਸਾਡੇ ਦੋਨਾਂ ਦਾ ਵਿਆਹ ਵਿਆਹ ਕਰ ਦੋ ਚੁੰਨੀ ਚਾਹੇ ਸਾਨੂੰ ਕੁੜੀ ਦੇ ਦਿਓ ਆਪਾਂ ਮਕਾਨ ਆਪਣਾ ਵੇਚ ਕੇ ਚਲ ਜਾਾਂਗੇ ਇਹਦੇ ਘਰਦਿਆਂ ਨੇ ਬਿਲਕੁਲ ਨਹੀਂ ਸੁਣੀ ਮਹੀਨੇ ਬਾਅਦ ਮੇ ਐਵੇਂ ਕੁੜੀ ਨੇ ਮੇਕੋ ਆ ਕੇ ਕਹਿੰਦੀ ਮੈਂ ਤੇਰੇ ਨਾਲ ਵਿਆਹ ਕਰਾਣਾ ਤੇ ਮੈਂ ਆਪਾਂ ਦੋਨਾਂ ਨੇ ਮਿਲ ਕੇ ਰਜਮੰਜਨਾ ਵਿਆਹ ਕਰਵਾ ਲਿਆ ਤੇ ਮੇਰੇ ਫਾਦਰ ਸਾਹਿਬ ਤੇ ਹੈ ਨਹੀਂ ਕੱਲੇ ਮਦਰ ਮਦਰ ਹੀ ਹੈਗੇ ਨੇ ਠੀਕ ਹੈ ਜੀ ਅੱਜ ਆਪਾਂ ਘਰਗੇ ਆਪਣਾ ਥੋੜਾ ਸਮਾਨ ਲੈਣ ਕਿ ਚਲੋ ਆਪਾਂ ਕਿਤੇ ਹੋ ਹੋ ਚਲ ਜਾਨੇ ਆ ਤੇ ਇਹਨਾਂ ਇੱਕ ਤਿੰਨੇ ਭਰਾ ਐ ਕੋਥੇ ਕੰਦਰ ਤੋੜ ਕੇ ਆਏ ਠੀਕ ਆ ਦਾਤ ਲੈ ਕੇ ਆਏ ਡੈਸ਼ਬੋਰਡ ਲੈ ਕੇ ਆਏ ਠੀਕ ਆ ਜੀ ਇਟਾਂ ਵੀ ਕੋਠੋ ਚੁੱਕ ਕੇ ਲੈ ਕੇ ਆਏ ਮੇਰੇ ਸਿਰ ਸਿਰ ਪਾੜਿਆ ਇਹਨਾਂ ਨੇ ਅੰਨੱਕਰੀ ਹੱਡੀ ਤੋੜਤੀ ਆ ਦੰਦ ਮੇਰੇ ਤੋੜਤੇ ਆ ਭਾਜੀ ਮੇਰੇ ਗਲੇ 'ਚ ਚੈਨੀ ਪਈ ਸੀ ਉਹ ਵੀ ਲਾ ਕੇ ਲੈ ਗਿਆ ਮੇਂ ਗੋਟੀ ਨੂੰ ਚਾਣਾ ਟੋਪਸ ਪਾਇਆ ਸੀ ਪਹਿਲੀ ਜੀਵਨ ਜੀ ਵਿਆਹ ਹੋਇਆ ਉਹ ਟੋਪਸ ਵੀ ਲੈ ਗਿਆ ਮੇਰਾ ਫੋਨ ਦੋਨੇ ਫੋਨ ਖੋ ਕੇ ਲੈ ਗਿਆ ਜੇਬ 'ਚ ਨਗਰ ਪਿਆ ਉਹ ਵੀ ਲੈ ਗਿਆ ਸਭ ਕੁਝ ਲੈ ਗਿਆ ਮਦਦ ਤਾਂ ਕੀ ਮਦਦ ਆ ਮਾਰਾ ਬੜਾ ਬੁਰਾ ਹਾਲ ਉਹਨਾਂ ਦੇ ਉਹਨਾਂ ਦੇ ਹਾਲੇ 2 ਮਹੀਨੇ ਪਹਿਲੇ ਹਾਰ ਦਾ ਪੇਸ਼ਣਾ ਆ ਪਾਪਰ ਅਟੈਕ ਹੋ ਗਿਆ ਸੀ ਉਹ ਪਛਾਣੀ ਪਾਇਆ ਮਦਰ ਨੂੰ ਅਟੈਕ ਹੋਇਆ ਉਹਦੇ ਮਾਹ ਸਟੈਂਟ ਪੁਜਵਾਏ ਜੇ ਪੈਸੇ ਤੇ ਲਾ ਮੇ ਕੋਈ ਇੱਕ ਵੀ ਨਹੀਂ ਹੈਗਾ ਇਸ ਟਾਈਮ ਰੀਡ ਦੀ ਹੱਡੀ ਤੋੜਤੀ ਉਹਨਾਂ ਦੀ ਗਿੱਤੀ ਕੌਣ ਸੀ ਮੇਰੇ ਤਿੰਨੇ ਸਾਲੇ ਹੈਗੇ ਨੇ ਠੀਕ ਹੈ ਸੁਨੀਲ ਆਕਾਸ਼ ਅਨੀਸ਼ ਠੀਕ ਹੈ ਉਹ ਵੀ ਗੁਣਾਣਪੁਰੇ ਦੇ ਰਹਿਣ ਵਾਲੇ ਹੈਗੇ ਨੇ ਠੀਕ ਹੈ ਗਲੀ ਨੰਬਰ 15 ਤੇ ਚੌਥਾ ਸਾਡੇ ਨਾਲ ਸਾਡਾ ਗਵੰਡੀਗਾ ਸੀ ਜਿਹਦਾ ਨਾਮ ਹੋਗਾ ਉਹਦਾ ਨਾਮ ਕ ਕੀ ਕਹਿੰਦੇ ਉਹਨੂੰ ਕਿੱਥੇ ਰਹਿੰਦਾ ਉਹ ਸਾਡੇ ਨਾਲ ਹੀ ਰਹਿੰਦਾ ਵਾ ਸਾਜਨ ਨਾਮ ਮੁੰਡੇ ਦਾ ਠੀਕ ਆ ਉਹਨੇ ਹੀ ਸਾਡੇ ਘਰ ਦੀ ਪਹਿਲਾ ਹੀ ਦੁਕਾਨ ਤੜਾਈ ਹੋਈ ਕਿ ਜਦੋਂ ਆਣਗੇ ਤੇ ਕੋਠੇ ਥਾਣੀ ਆਇਓ ਉਹ ਵੀ ਸਾਡੇ ਨਾਲ ਉਹ ਵੀ ਨਾਲ ਹੀ ਆਇਆ ਸੀ ਉਥਾ ਟੱਪ ਗਿਆ ਇਹ ਹੁਣ ਕੀ ਮੰਗਦਾ ਪੁੱਤ ਸਾਡੇ ਅਸੀਂ ਮੰਗਾ ਤੁਹਾਨੂੰ ਬੇਨਤੀ ਕੀਤੀ ਜਾਵੇ ਸਾਨੂੰ ਸਾਡੇ ਘਰੋਂ ਘਰੋਂ ਬੇਦਦ ਹੋਏ ਹੋਏ ਆ ਤੁਹਾਨੂੰ ਆਪਣੇ ਘਰ ਜਾਂ ਦਿੱਤਾ ਜਾਵੇ ਕੁਝ ਆਪਣਾ ਜਿਹੜਾ ਸਟੇਓਰਡ ਲਿਤਾ ਸੀ ਕੋਈ ਹਾਈ ਕੋਰਟ ਚ ਰੈਟ ਪਾਈ ਸੀ ਕਿ ਨਾ ਆਮਰਾ ਮੈਨੂੰ ਮੁਲਾਜ਼ਮ ਤੈ ਹੀ ਰਿਹਾ ਹਾਂ ਜੀ ਸਰ ਮੈਂ ਰੈਟ ਪਾਈ ਸੀ ਠੀਕ ਹੈ ਹਾਈ ਕੋਰਟ ਵੀ ਗਿਆ ਸੀ ਠੀਕ ਹੈ ਮੈਂ ਚੌਂਕੀ ਗਿਆ ਸੀ ਉੱਥੇ ਮੈਨੂੰ ਕਹਿੰਦੇ ਸੀ ਕਿ ਜੇ ਤੂੰ ਪ੍ਰੋਟੈਕਸ਼ਨ ਲੈਣੀ ਹੈ ਤੇ ਰੁਪਿਆ ਲੱਖ ਲੱਖ ਰੁਪਿਆ ਸਾਡੀ ਤਨਖਾਹਾਂ ਵਾਗੀਆਂ ਤੂੰ ਭਰ ਦੇਗਾ ਮੈਂ ਕਹਾ ਮੈਂ ਗਰੀਬ 10000 ਰੁਪਿਆ નોકરી ਕਰਨ ਵਾਲਾ ਇਕੱਲੇ ਆਪਣੀ ਮਾਪਿਆਂ ਦਾ ਨਾਮ ਪਤਾ ਤਾਂ ਨਾ ਨਹੀਂ ਮੈਨੂੰ ਪਤਾ ਜੀ ਸਰਦਾਰ ਜੀ ਹੈਗਾ ਲੰਬਾ ਜਿਹਾ ਬੋਲਦਾ ਬੜਾ ਔਖਾ ਸੀ ਹਾਂ ਜੀ ਸਰ ਪਛਾਣਾਂਗੇ ਸਰ ਜ਼ਰੂਰ ਪਛਾਣਾਂਗੇ ਤੁਸੀਂ ਮੰਗ ਕਰਦੇ ਕਾਰ ਹੁੰਦੀ ਨਹੀਂ ਤਾਂ ਨਹੀਂ ਹੋਣਾ ਸੀ ਬਿਲਕੁਲ ਨਹੀਂ ਹੋਣਾ ਸੀ ਪਰ ਹੋਣਾ ਉਹ ਐਦਾਂ ਕੀਤਾ ਹੀ ਨਹੀਂ ਉਹਨਾਂ ਨੇ ਗਏ ਨਹੀਂ ਉਹ ਕਹਿੰਦੇ ਤੁਸੀਂ ਕਿਰਾਇ ਤੇ ਕਿਤੇ ਲੈ ਲੋ ਮੈਂ ਕਿਹਾ ਭਾਈ ਸਾਨੂੰ ਇੱਕ ਦਿਨ ਦਾ ਵਕਤ ਦੇ ਦਿਓ ਫੇਰ ਹੀ ਕਿਰਾਏ ਤੇ ਜਾਵਾਂਗੇ ਮਹੀਨਾ ਆਪਾਂ ਬਾਹਰ ਲੱਗੇ ਆ ਪੈਸਾ ਤੇ ਲੱਤ ਨੂੰ ਪਤਾ ਅੱਗੇ ਨਹੀਂ ਕੰਮ 10000 ਰੁਪਏ ਕਮਾਉਣ ਵਾਲੇ ਰੋਏ ਕਿੱਥੋਂ ਠੀਕ ਹਾਂਜੀ ਕੀ ਗੱਲ ਹੋਈ ਹੈ ਤੁਹਾਰ ਨਾਲ ਕਿਰੋ ਵਿਆਹ ਹੈ ਦਾ ਸਾਡਾ ਵਿਆਹ ਹੋਇਆ ਸੀ 7 ਅਪ੍ਰੈਲ ਨੂੰ ਤੇ ਇਹ 7 ਤਰੀਕ ਨੂੰ ਸਾਨੂੰ ਇੱਕ ਮਹੀਨਾ ਹੋਇਆ ਨਾ ਤੇ ਘਰ ਦੇ ਮੇਰੇ ਮੰਨਦੇ ਨਹੀਂ ਸੀ ਤੇ ਅੱਜ ਮੈਂ ਆਪਣੇ ਘਰ ਗਈ ਹਾਂ ਇਹਨਾਂ ਨੇ ਮੈਨੂੰ ਮੇਰੇ ਘਰ ਵਾਲੇ ਨੂੰ ਤੇ ਮੇਰੀ ਮਦਰ ਇਨ-ਲੋ ਨੂੰ ਬਹੁਤ ਕੁੱਟਿਆ ਮੇਰੇ ਘਰ ਵਾਲੇ ਨੂੰ ਮਾਰਨ ਦੀ ਕੋਸ਼ਿਸ਼ ਵੀ ਕੀਤੀ ਮੇਰੇ ਸਿਰ ਤੇ ਈਟ ਮਾਰੀ ਆ ਮੇਰੀ ਮਦਰ ਇਨ-ਲੋ ਨੂੰ ਵੀ ਬਹੁਤ ਮਾਰਿਆ ਇਹਨਾਂ ਨੇ ਉਹ ਹਾਰਟ ਪੇਸ਼ੈਂਟ ਹੈਗੀ ਆ ਕਿਹਨਾਂ ਨੇ ਮਾਰਿਆ ਮੇਰੇ ਬ੍ਰਦਰਸ ਨੇ ਅੱਛਾ ਮੇਰੇ ਭਰਾ ਭਰਾਵਾਂ ਨੇ ਮਾਰਿਆ ਇਹਨਾਂ ਨੂੰ ਘਰ ਵਿੱਚ ਆ ਕੇ ਇਹਨਾਂ ਨੇ ਮਾਰਿਆ ਘਰ ਦੇ ਅੰਦਰ ਤੇ ਮੈਰਿਜ ਕੀਤੀ ਸੀ ਅਸੀਂ ਦਿੱਲੀ ਮੈਰਿਜ ਕਰਾਈ ਸੀ ਕੋਰਟ 'ਚ ਕੋਰਟ ਦੇ ਵਿੱਚ ਹਾਂਜੀ ਆਰਡਰ ਹੈਗੇ ਸਾਡੇ ਕੋਲ ਹਾਂਜੀ ਬਿਲਕੁਲ ਹੈਗੇ ਸਾਡੇ ਕੋਲ ਆਰਡਰ ਹੈਗੇ ਸਾਰੇ ਆਰਡਰ ਹੈਗੇ ਸਾਡੇ ਕੋਲ ਕੀ ਤੁਸੀਂ ਮੰਗ ਕੀਤੀਗੀ ਕਿਸੇ ਵੱਲੋਂ ਹਾਂਜੀ ਅਸੀਂ ਮੰਗ ਕੀਤੀ ਸੀ ਅਹੀਂ ਕਚਹਿਰੀ ਵੀ ਗਏ ਸੀ ਉਹ ਇੱਥੇ ਗਏ ਸੀ ਥਾਣੇ 'ਚ ਥਾਣੇ ਵਾਲਿਆਂ ਨੂੰ ਵੀ ਕਿਹਾ ਸੀ ਕਿ ਤੁਸੀਂ ਸਾਡੇ ਨਾਲ ਚਲੋ ਉਹਨਾਂ ਨਾਲ ਗੱਲ ਕਰੋ ਕਿ ਤੁਸੀਂ ਐਦਾਂ ਕੁਝ ਕਰਨਾ ਨਹੀਂ ਗਾ ਤੇ ਉਹ ਸਾਡੇ ਨਾਲ ਗਏ ਨਹੀਂ ਤੇ ਉਹ ਕਹਿੰਦੇ ਕਿ ਜੇ ਤੁਹਾਨੂੰ ਸਟੇ ਚਾਹੀਦਾ ਵਾ ਤੇ ਤੁਸੀਂ ਸਾਡੀ ਲੱਖ ਲੱਖ ਰੁਪਏ ਤਨਖਾਹ ਭਰ ਦੋਗੇ ਅਸੀਂ ਅੱਜ ਕਮਿਸ਼ਨਰ ਦਫ਼ਤਰ ਵੀ ਗਏ ਸੀ ਉਹਨਾਂ ਨੂੰ ਵੀ ਐਪਲੀਕੇਸ਼ਨ ਪਾ ਕੇ ਆਏ ਅੱਜ ਤੇ ਕਿੰਨੇ ਤੁਹਾਨੂੰ ਕਿਹਾ ਲੱਖ ਰੁਪਏ ਦੇਣ ਲਈ ਸਰ ਉੱਥੇ ਜਿਹੜੇ ਮੁਲਾਜ਼ਮ ਬੈਠੇ ਨੇ ਉਹਨਾਂ ਨੇ ਕਿਹਾ ਸੀ ਤਾਨੂੰ ਮੈਂ ਲਾਇਮਾ ਦੀ ਪਛਾਣ ਆ ਜਾਂ ਨਾਮ ਪਤਾ ਉਹਨਾਂ ਦਾ ਹਾਂਜੀ ਨਾਮ ਨਹੀਂ ਪਤਾ ਮੈਨੂੰ ਪਛਾਣ ਹੈਗੀ ਹੈ ਉਹਨਾਂ ਦੀ ਹੋਰ ਕੀ ਤੁਹਾਡਾ ਨੁਕਸਾਨ ਹੋਇਆ ਹੋਰ ਸਾਡੇ ਚੈਨੀ ਮੇਰੇ ਹਸਬੰਦ ਦੀ ਗਈ ਹੈ ਮੇਰੇ ਕਾਂਚੇ ਮੇਰੀ ਵਾਲੀਆਂ ਨਹੀਂ ਹੈਗੀਆਂ ਅੱਛਾ ਹਾਂਜੀ ਉਹ ਤੁਸੀਂ ਕੀ ਮੰਗ ਕਰਦੇ ਹੋ ਕਿ ਮੈਨੂੰ ਮੇਰੇ ਘਰ ਵਾਲੇ ਨੂੰ ਤੇ ਮੇਰੀ ਮਦਰ ਇਨ ਲਾ ਨੂੰ ਇਨਸਾਫ ਚਾਹੀਦਾ ਬਸ ਤੁਹਾਡੀ ਮਦਰ ਇਨ ਲਾ ਦਾ ਕੀ ਇਲਾਜ ਕਿੰਨਾ ਕੁ ਹਵਾ ਸੀਰੀਅਸ ਹੈ ਸੀਰੀਅਸ ਹੈ ਬਹੁਤ ਜ਼ਿਆਦਾ ਸੀਰੀਅਸ ਹੈ ਡਾਕਟਰ ਵੀ ਹੱਥ ਨਹੀਂ ਲਾ ਰਹੇ ਉਹਨਾਂ ਦਾ ਮਾਮਲਾ ਨਾਲ ਰਹੀ ਇੱਕ ਝਗੜਾ ਹੋਇਆ ਤਿੰਨ ਵਿਅਕਤੀ ਆਏ ਸੀ ਹਾਂ ਸਾਰਾ ਤਿੰਨ ਵਿਅਕਤੀ ਆਏ ਆ ਇਹ ਜਖਮੀ ਹਾਲ ਤੇ ਆਏ ਆ ਇਹਨਾਂ ਝਗੜਾ ਹੋਇਆ ਵਾ ਹਰੀ ਬਰਦਰ ਆਏ ਆ ਕੋਰ ਖਾਲਸਾ ਤੋਂ ਡਾਕਟਰ ਸਾਹਿਬ ਮੈਡੀਕਲ ਕਾਂਡੇ ਇਹਨਾਂ ਦਾ ਜੋ ਵੀ ਮੈਡੀਕਲ ਰਿਪੋਰਟ ਆਊਗੀ ਉਹਦੇ ਹਿਸਾਬ ਨਾਲ ਕਾਨੂੰਨੀ ਕਾਰਵਾਈ ਕੀਤੀ ਜਾਊਗੀ ਸਾਡੇ ਕੋਲ ਕੋਮਲ ਜੀ ਆਏ ਜੀ ਵਿਕਰਮ ਜੀ ਆਏ ਵਾਸੀ ਇੱਥੋਂ ਦੇ ਮਕਾਨ ਅਮਰੇਨੇ ਦੇ ਰਮੇਸ਼ਰ ਧਾਮ ਦੇ ਮੰਦਰ ਗੁਰੂ ਨਾਲਖੋੜਾ ਦੇ ਆਏ ਆ ਇਹਨਾਂ ਡਾਕਟਰ ਸਾਹਿਬ ਕਰ ਰਹੇ ਆ ਜੋ ਵੀ ਸੱਟਾਂ ਲੱਗੀਆਂ ਨੇ ਇਹਦੇ ਮੈਲਕੀਤਾ ਜਾ ਰਿਹਾ ਜੋ ਵੀ ਕਾਨੂੰਨੀ ਕਰ ਰਹੇ ਹੋਗੀ ਆਪਾਂ ਉਹ ਕਰ ਦਾਂਗੇ ਰਿਜ਼ਲਟ ਕੱਲ ਆਉਣਾ ਇਹਨਾਂ ਦਾ ਇਹ ਇਥਾਰੇ ਇੱਥੇ ਲਿਖਿਆ ਵਾ ਚੌਕੀ ਕੋੜ ਖਾਲਸਾ ਜੱਟਾ ਕੋ ਡਾਕਟਰ ਆਇਆ ਵਾ ਕੋਈ ਕੋੜ ਖਾਲਸਾ ਦਾ ਮਲਾਜਮ ਆਇਆ ਇੱਥੇ ਸਰ ਇੱਥੇ ਤੇ ਆਇਆ ਉਹਨਾਂ ਨੇ ਆਉਣਾ ਦਾ ਡਾਟ ਘਟਦਾ ਜੀ ਉਹਨਾਂ ਨੇ ਉਹਨਾਂ ਆਉਣਾ ਜੀ ਕਾਰਜ ਹੁਣ ਤੋਂ ਬਾਅਦ ਉਹਨਾਂ ਦਾ ਕਹਿਣ ਦਾ ਮਤਲਬ ਸਾਨੂੰ ਖਤਰਾ ਹੈ ਕੋਈ ਕਿ ਨਾਮ ਅਸੇ ਕੋੜ ਮੈਰਿਜ ਕਰਾਈ ਗਏ ਹੋਰੇ ਕਰਕੇ ਝਗੜਾ ਹੋਇਆ ਸਾਰਾ ਸਰ ਇਹ ਇਹ ਮੈਟਰ ਮੈਨੂੰ ਨਹੀਂ ਪਤਾ ਜੀ ਮੈਂ ਇੱਥੇ ਤਾਂ ਗਾਰ ਦਿੱਤੇ ਹਾਂ ਮੈਂ ਤਾਂ ਜੋ ਆਇਆ ਮੈਂ ਮੈਡੀਕਲ ਕਰਾਇਆ ਨਾ ਤੁਹਾਡਾ ਤਲਾਕ ਕਰ ਦਿੱਤੀ ਕੀ ਤੁਹਾਡੇ ਬਲੋਤ ਹਾਂਜੀ